ਲੋੜ ਪਵੇ ਜੇ ਕਿਤੇ ਕੁਰਬਾਨੀਆਂ ਦੀ, ਸਿੱਖ ਫਾਂਸੀਆਂ ਦੇ ਰੱਸੇ ਚੁੰਮਦਾ ਏ। ਹੱਸ ਹੱਸ ਕੇ ਚੜ੍ਹਦਾ ਏ ਚਰਖੜੀ ਤੇ, ਇਹ ਸੂਲੀ ਉੱਤੇ ਵੀ ਚੁੰਮਦਾ ਏ। ਬੋਲੇ ਸੋ ਨਿਹਾਲ ਅਕਾਲ ਕਹਿ ਕੇ, ਬੁੱਝ ਦਿਲਾਂ ਦੇ ਦਿਲਾਂ ਨੂੰ ਟੁੰਬਦਾ ਏ। ਗਿੱਲ ਹਰੀਕੇ ਗਿੱਲ ਗੁਰਮੀਤ ਬਣ ਕੇ, ਤੇ ਸਦਾ ਨਾਲ ਪਤੰਗੇ ਦੇ ਘੁੰਮਦਾ ਏ, ਤੇ ਸਦਾ ਨਾਲ ਪਤੰਗੇ ਦੇ ਘੁੰਮਦਾ ਏ।
ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਸੰਗ। ਜਿਸ ਵੇਲੇ ਸੰਤ ਮਾਧੋ ਦਾਸ ਬੈਰਾਗੀ ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ, ਸਤਿਗੁਰਾਂ ਨੇ ਪੁੱਛਿਆ, ਭਾਈ ਤੂੰ ਹੈ ਕੌਣ? ਕਹਿੰਦਾ ਜੀ ਮੈਂ ਬੰਦਾ, ਤੁਹਾਡਾ ਬੰਦਾ ਹਾਂ। ਤੇ ਸਤਿਗੁਰਾਂ ਨੇ ਥਾਪੀ ਦੇ ਕੇ ਕੰਡ ਤੇ ਕਿਹਾ, ਜੇ ਬੰਦਾ ਤਾਂ ਬੰਦਿਆਂ ਵਾਲੇ ਕੰਮ ਕਰਕੇ ਵਿਖਾ, ਇੱਥੇ ਸਾਧ ਬਣ ਕੇ ਬੈਠਾ ਹੈ, ਗਊ ਦਾ ਜਾਮਾ ਪਾ ਕੇ ਬੈਠਾ ਹੈ, ਤੇ ਜਾ ਕੇ ਪੰਜਾਬ ਦੇ ਵਿੱਚ ਵੇਖ ਕੀ ਹਾਲ ਹੋਇਆ, ਛੋਟੇ ਛੋਟੇ ਮਾਸੂਮਾਂ ਦਾ ਖੂਨ ਇੰਨਾ ਡੁੱਲਿਆ ਉੱਥੇ, ਤੂੰ ਰੋਨਾ ਇੱਥੇ ਬੱਕਰਿਆਂ ਨੂੰ ਰੋਨਾ, ਆਪਦੇ ਆਸ਼ਰਮ ਨੂੰ, ਮੇਰਾ ਆਸ਼ਰਮ ਭ੍ਰਿਸ਼ਟ ਹੋ ਗਿਆ। ਜਾ ਕੇ ਇੱਕ ਵਾਰੀ ਵੇਖ ਤਾਂ ਸਹੀ, ਤੱਕ ਉਹਨਾਂ ਦਾ ਹਾਲ। ਜਿਵੇਂ ਸਤਿਗੁਰਾਂ ਨੇ ਸੰਤ ਮਾਧੋ ਦਾਸ ਬੈਰਾਗੀ ਨਾਲ ਗੱਲਾਂ ਕੀਤੀਆਂ, ਆਓ ਸੁਣਦੇ ਹਾਂ।
ਹੱਸ ਕਿਹਾ ਸਤਿਗੁਰਾਂ ਨੇ, ਭਲਾ ਦੱਸ ਕੌਣ ਕਿਸੇ ਨੂੰ ਮਾਰੇ? ਜੋ ਲਿਖੀ ਵਿਧਾਤਾ ਦੀ ਉਸ ਨੂੰ ਕੌਣ ਸਿਰਾਂ ਤੋਂ ਟਾਲੇ? ਜੋ ਲਿਖੀ ਵਿਧਾਤਾ ਦੀ ਉਸ ਨੂੰ ਕੌਣ ਸਿਰਾਂ ਤੋਂ ਟਾਲੇ?
ਮਾਂ ਬੱਕਰੇ ਦੀ ਸੁਖਣਾ ਕਦੋਂ ਤੱਕ ਸੁਖੂ ਜਗਤ ਸਭ ਕਹਿੰਦਾ, ਸਭ ਧਰਤ ਭ੍ਰਿਸ਼ਟੀ ਹੈ ਪਵਿੱਤਰ ਥਾਨ ਤੇਰਾ ਕਿਵੇਂ ਰਹਿੰਦਾ? ਸਭ ਧਰਤ ਭ੍ਰਿਸ਼ਟੀ ਹੈ ਪਵਿੱਤਰ ਥਾਨ ਤੇਰਾ ਕਿੰਜ ਰਹਿੰਦਾ?
ਹੱਸ ਕਿਹਾ ਸਤਿਗੁਰਾਂ ਨੇ, ਭਲਾ ਦੱਸ ਕੌਣ ਕਿਸੇ ਨੂੰ ਮਾਰੇ? ਜੋ ਲਿਖੀ ਵਿਧਾਤਾ ਦੀ ਉਸ ਨੂੰ ਕੌਣ ਸਿਰਾਂ ਤੋਂ ਟਾਲੇ? ਜੋ ਲਿਖੀ ਵਿਧਾਤਾ ਦੀ ਉਸ ਨੂੰ ਕੌਣ ਸਿਰਾਂ ਤੋਂ ਟਾਲੇ?
ਮਾਂ ਬੱਕਰੇ ਦੀ ਸੁਖਣਾ ਕਦੋਂ ਤੱਕ ਸੁਖੂ ਜਗਤ ਸਭ ਕਹਿੰਦਾ, ਸਭ ਧਰਤ ਭ੍ਰਿਸ਼ਟੀ ਹੈ ਪਵਿੱਤਰ ਥਾਨ ਤੇਰਾ ਕਿਵੇਂ ਰਹਿੰਦਾ? ਸਭ ਧਰਤ ਭ੍ਰਿਸ਼ਟੀ ਹੈ ਪਵਿੱਤਰ ਥਾਨ ਤੇਰਾ ਕਿੰਜ ਰਹਿੰਦਾ?
ਇਸ ਦੁਨੀਆ ਤੇ ਬਣ ਗਏ
ਵਾਹ ਗਿੱਲ ਸਾਹਿਬ।
ਇਸ ਦੁਨੀਆ ਤੇ ਬਣ ਗਏ ਰਾਜੇ ਸ਼ੇਰ ਮੁਕੱਦਮ ਕੁੱਤੇ। ਹੈ ਰਾਜ ਪਾਪੀਆਂ ਦਾ, ਧਰਮੀ ਨੀਂਦ ਸਦਾ ਦੀ ਸੁੱਤੇ। ਹੈ ਰਾਜ ਪਾਪੀਆਂ ਦਾ, ਧਰਮੀ ਨੀਂਦ ਸਦਾ ਦੀ ਸੁੱਤੇ।
ਸੱਚ ਤਲੀਆਂ ਝੱਸਦਾ ਏ, ਸੱਚ ਤਲੀਆਂ ਝੱਸਦਾ ਏ, ਪਲੰਗ ਤੇ ਜਦੋਂ ਫਰੇਬੀ ਬਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿੰਜ ਰਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿਵੇਂ ਰਹਿੰਦਾ।
ਬਣ ਗਿਆ ਬੈਰਾਗੀ ਤੂੰ, ਧਰਮ ਤੋਂ ਮੁਖ ਮੋੜਿਆ ਸਾਰਾ। ਤੱਕ ਜ਼ੁਲਮ ਸ੍ਰਿਸ਼ਟੀ ਦੇ ਨਾਰਾ ਨਹੀਂ ਮਾਰਿਆ ਹਾਰਾ। ਤੱਕ ਜ਼ੁਲਮ ਸ੍ਰਿਸ਼ਟੀ ਦੇ ਨਾਰਾ ਨਹੀਂ ਮਾਰਿਆ ਹਾਰਾ।
ਓ ਖੂਨ ਮਾਸੂਮਾਂ ਦਾ, ਖੂਨ ਮਾਸੂਮਾਂ ਦਾ, ਓ ਖੂਨ ਮਾਸੂਮਾਂ ਦਾ, ਭਲਾ ਦੱਸ ਕਿਵੇਂ ਰਿਹਾ ਤੂੰ ਸਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿਉਂ ਰਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿਵੇਂ ਰਹਿੰਦਾ।
ਜਾ ਵੇਖ ਪੰਜਾਬ ਤੇ, ਜਾ ਵੇਖ ਪੰਜਾਬ ਕਿਤੇ, ਰੁਕੂ ਨਾ ਨੀਰ ਅੱਖਾਂ ਚੋਂ ਤੇਰੇ। ਛੱਡ ਜ਼ੁਲਮੀ ਬੰਦਿਆਂ ਨੂੰ, ਲਾ ਲੈ ਕਿਉਂ ਦੱਖਣ ਵਿੱਚ ਡੇਰੇ। ਛੱਡ ਜ਼ੁਲਮੀ ਬੰਦਿਆਂ ਨੂੰ, ਲਾ ਲੈ ਕਿਉਂ ਦੱਖਣ ਵਿੱਚ ਡੇਰੇ।
ਵਿੱਚ ਪੰਜ ਦਰਿਆਵਾਂ ਦੇ, ਵਿੱਚ ਪੰਜ ਦਰਿਆਵਾਂ ਦੇ, ਛੇਵਾਂ ਵੈਣ ਖੂਨ ਦਾ ਵਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿੰਜ ਰਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿਉਂ ਰਹਿੰਦਾ।
ਗੱਲ ਕੀ ਇੱਕ ਹਰਨੀ ਦੀ, ਗੱਲ ਕੀ ਇੱਕ ਹਰਨੀ ਦੀ, ਹਰਨੀਆਂ ਰੋਜ਼ ਮਰਦੀਆਂ ਲੱਖਾਂ। ਮਾਸੂਮਾਂ ਦੇ ਮੁਗਲਾਂ ਦੇ ਜ਼ਾਲਮਾਂ ਨੂੰ ਤੱਕਦਿਆਂ ਥੱਕੀਆਂ ਅੱਖਾਂ ਅੱਖਾਂ। ਮੁਗਲਾਂ ਦੇ ਜ਼ੁਲਮਾਂ ਨੂੰ ਤੱਕਦਿਆਂ ਤੱਕਦਿਆਂ ਥੱਕੀਆਂ ਅੱਖਾਂ।
ਜੇ ਹੀਲਾ ਨਾ ਕਰਿਆ, ਧਰਮ ਦਾ ਬੁਰਜ ਵੇਖ ਲਈਂ ਢਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿਉਂ ਰਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿੰਜ ਰਹਿੰਦਾ।
ਕੀ ਕਰਨਾ ਬੱਕਰਿਆਂ ਦਾ, ਗੱਭਰੂ ਪੁੱਤ ਮਾਵਾਂ ਦੇ ਮਰ ਗਏ। ਮਾਪਿਆਂ ਦੀਆਂ ਨਜ਼ਰਾਂ ਦੇ ਸਾਵੇਂ ਉਹ ਸੂਲੀ ਤੇ ਚੜ੍ਹ ਗਏ। ਮਾਪਿਆਂ ਦੀਆਂ ਨਜ਼ਰਾਂ ਦੇ ਸਾਵੇਂ ਉਹ ਸੂਲੀ ਤੇ ਚੜ੍ਹ ਗਏ।
ਤੇਰੇ ਕਸ਼ਮੀਰ ਵਿੱਚੋਂ, ਤੇਰੇ ਕਸ਼ਮੀਰ ਵਿੱਚੋਂ ਜੰਜੂ ਹੈ ਹਿੰਦੂਆਂ ਦਾ ਲਹਿੰਦਾ, ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿੰਜ ਰਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿੰਜ ਰਹਿੰਦਾ।
ਜੇ ਛੁਪ ਕੇ ਜੀਵੇਂਗਾ, ਜੇ ਛੁਪ ਕੇ ਜੀਵੇਂਗਾ, ਜਵਾਨੀ ਤਿੱਗ ਹੰਢਾਉਣੀ ਬੰਦਿਆ। ਪਸ਼ੂਆਂ ਦੀ ਜਿਉਣੀ ਤੋਂ ਬਣੂਗੀ ਜ਼ਿੰਦਗੀ ਅਕਲ ਦੇ ਅੰਧਿਆ। ਪਸ਼ੂਆਂ ਦੀ ਜਿਉਣੀ ਤੋਂ ਬਣੂਗੀ ਜ਼ਿੰਦਗੀ ਅਕਲ ਦੇ ਅੰਧਿਆ।
ਮਰਦਾਂ ਦੀ ਮੌਤ ਮਰੇ ਸੂਰਮਾ ਨਾਲ ਜ਼ੁਲਮ ਦੇ ਖਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿੰਜ ਰਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿੰਜ ਰਹਿੰਦਾ।
ਤੂੰ ਸ਼ੇਰ ਬਹਾਦਰ ਹੈ, ਗਊ ਦਾ ਪੈਨ ਲਿਆ ਚੋਂ ਜੰਮਾ। ਤੱਕ ਤੇਗ ਚਲਾ ਮੁੜ ਕੇ ਕਰਨਗੇ ਚਾਰੇ ਧਰਮ ਸਲਾਮਾ। ਚੱਲ ਤੇਗ ਚਲਾ ਮੁੜ ਕੇ ਕਰਨਗੇ ਸਾਰੇ ਧਰਮ ਸਲਾਮਾ।
ਰੰਗ ਚੜ੍ਹਦਾ ਸ਼ਬਦਾਂ ਨੂੰ, ਰੰਗ ਚੜ੍ਹਦਾ ਸ਼ਬਦਾਂ ਨੂੰ, ਪਤੰਗਾ ਸ਼ਬਦ ਜਦੋਂ ਕੋਈ ਕਹਿੰਦਾ। ਸਭ ਧਰਤ
ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿਉਂ ਰਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿਉਂ ਰਹਿੰਦਾ। ਸਭ ਧਰਤ ਭ੍ਰਿਸ਼ਟੀ ਹੈ, ਪਵਿੱਤਰ ਥਾਨ ਤੇਰਾ ਕਿਉਂ ਰਹਿੰਦਾ।